ਇੱਕ ਰੱਖਾਂ, ਦੂਜਾ ਗਿਰ ਜਾਏਗਾ, ਮਾਈਕ ਜਾ ਜਾਏਗਾ।
ਉਹ ਬਹੁਤ ਜ਼ਿਆਦਾ ਨਾ ਉਹ।
ਛੱਡ ਦੋ ਭਾਈ, ਹੱਥ ਪਾਇਆ ਹੋਇਆ, ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ, ਛੱਡ ਦੋ, ਨਹੀਂ ਗਿਰਦੇ। ਚਲੋ ਚਲੋ ਸਰ, ਚਲੋ ਸਰ।
बट अभी यहाँ जब भीड़ हो जाएगी फिर
ਕੋਈ ਨਾ, ਕੋਈ ਨਾ, ਆਪੇ ਚੱਕ ਲੈਣਗੇ, ਕੀ ਕਰ ਸਕਦੇ।
इसे थोड़ा रखना पड़ेगा।
ਚਲੋ ਸਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡਾ ਦਿਹਾੜਾ ਹੈ, ਬਹੁਤ ਵੱਡਾ ਦਿਨ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਨੌਵੇਂ ਪਾਤਸ਼ਾਹ ਮਹਾਰਾਜ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ। ਅੱਜ ਨੌਵੇਂ ਪਾਤਸ਼ਾਹ ਦਾ ਜੋ ਸ਼ਹਾਦਤ ਦੇ ਜੋ ਇਹ ਸਮਾਗਮ ਚੱਲ ਰਹੇ ਨੇ, ਅੱਜ ਉਸੇ ਦੇ ਮੱਦੇਨਜ਼ਰ ਰੱਖਦੇ ਹੋਏ ਅੱਜ ਸ਼੍ਰੀਨਗਰ ਦੇ ਵਿੱਚ ਗੁਰਦੁਆਰਾ ਛਠੀ ਪਾਤਸ਼ਾਹੀ, ਅਸੀਂ ਛੇਵੀਂ ਪਾਤਸ਼ਾਹੀ ਕਹਿੰਦੇ ਹਾਂ, ਉਰੇ ਛਠੀ ਪਾਤਸ਼ਾਹੀ ਕਹਿੰਦੇ ਹਾਂ। ਗੁਰਦੁਆਰਾ ਛਠੀ ਪਾਤਸ਼ਾਹੀ ਦੇ ਵਿੱਚ ਅੱਜ ਉਰੇ ਨਤਮਸਤਕ ਹੋਣ ਲਈ ਸਮੂਹ ਸਾਡੇ ਪੰਜਾਬ ਦੀ ਕੈਬਨਿਟ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਦਿੱਲੀ ਦੇ ਉਪ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਰੇ ਜਣੇ ਉਰੇ ਸੇਵਾਦਾਰ ਬਣ ਕੇ ਸਿਰ ਝੁਕਾ ਕੇ ਨਤਮਸਤਕ ਹੋਣ ਲਈ ਪਹੁੰਚੇ ਹੈ ਔਰ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈਣ ਲਈ ਪਹੁੰਚੇ ਹੈ। ਕੱਲ੍ਹ ਨੂੰ ਸਵੇਰੇ ਸਾਜਰੇ ਉਰੋਂ ਬੜਾ ਵੱਡਾ ਵਿਸ਼ਾਲ ਨਗਰ ਕੀਰਤਨ ਪੂਰੇ ਜੱਥੇ ਦੇ ਰੂਪ 'ਚ ਸਾਡੇ ਸਤਿਕਾਰਯੋਗ ਕਸ਼ਮੀਰੀ ਪੰਡਤਾਂ ਦੇ ਨਾਲ, ਬ੍ਰਾਹਮਣ ਪਰਿਵਾਰਾਂ ਦੇ ਨਾਲ ਲੈ ਕੇ ਉਰੋਂ ਰਵਾਨਾ ਹੋਊਗਾ ਪੰਜਾਬ ਦੇ ਲਈ। ਔਰ ਇਹ ਕੱਲ੍ਹ ਜਦੋਂ ਸਾਡਾ ਉਰੋਂ ਇਹ ਰਵਾਨਾ ਹੋਊਗਾ ਨਗਰ ਕੀਰਤਨ, ਇਹ 22 ਤਰੀਕ ਨੂੰ, 22 ਤਰੀਕ ਦੀ ਸ਼ਾਮ ਨੂੰ ਪਵਿੱਤਰ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚੂਗਾ। ਔਰ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਤਿੰਨ ਨਗਰ ਕੀਰਤਨ ਹੋਰ, ਇੱਕ ਨਗਰ ਕੀਰਤਨ ਸ੍ਰੀਨਗਰ ਤੋਂ, ਤਿੰਨ ਨਗਰ ਕੀਰਤਨ ਨੇ ਜਿਹੜੇ ਇੱਕ ਮਾਝੇ ਤੋਂ ਦੁਆਬੇ ਹੁੰਦਾ ਹੋਇਆ, ਦੋ ਮਾਲਵੇ ਚੋਂ ਹੁੰਦੇ ਹੋਏ, ਸਾਰੇ ਨਗਰ ਕੀਰਤਨ 22 ਤਰੀਕ ਦੀ ਸ਼ਾਮ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੇ। ਔਰ ਉਸ ਤੋਂ ਉਪਰੰਤ 23, 24 ਤੇ 25 ਤਰੀਕ ਨੂੰ ਬਹੁਤ ਵੱਡੇ ਸਮਾਗਮ ਨੇ ਜਿਹੜੇ ਰਾਜ ਪੱਧਰੀ ਸਮਾਗਮ ਉਹ ਕਰਵਾਏ ਜਾ ਰਹੇ ਨੇ। ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰਨ ਆਏ ਹੈ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲ ਦਾਸ ਜੀ ਦੀ ਜੋ ਅਦੁੱਤੀ ਕੁਰਬਾਨੀ ਹੈ, ਜੋ ਐਡੀ ਵੱਡੀ ਕੁਰਬਾਨੀ ਹੈ, ਜਿਹਦੀ ਬਦੌਲਤ ਅੱਜ ਭਾਰਤ ਦੇ ਸਿਰ ਦੇ ਉੱਤੇ ਪਗੜੀ ਸਲਾਮਤ ਹੈ। ਅੱਜ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹਾਂ, ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈਣ ਆਏ ਹਾਂ। ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਕਿ ਸੱਚੇ ਪਾਤਸ਼ਾਹ ਸਾਰਿਆਂ ਤੇ ਕਿਰਪਾ ਕਰਨੀ, ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖਣਾ ਔਰ ਸਾਨੂੰ ਸਮਰੱਥਾ ਬਖਸ਼ਣੀ, ਬਲ ਬੁੱਧੀ ਬਖਸ਼ਣੀ, ਉੱਦਮ ਬਖਸ਼ਣਾ, ਮਰਿਆਦਾ 'ਚ ਚੱਲਣ ਦੀ ਤੌਫੀਕ ਬਖਸ਼ਣਾ। ਅਸੀਂ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਅਸੀਂ ਜਿਹੜੇ ਸਮਾਗਮ ਉਲੀਕੇ ਨੇ, ਇਹਨਾਂ ਨੂੰ ਅਸੀਂ ਬਿਲਕੁਲ ਬੜੇ ਸ਼ਰਧਾ ਭਾਵ ਦੇ ਨਾਲ ਤੁਹਾਡੇ ਇਹ ਸਮਾਗਮਾਂ ਨੂੰ ਮਨਾ ਸਕੀਏ ਔਰ ਪੂਰੀ ਦੁਨੀਆ 'ਚ, ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਮਹਾਰਾਜ ਤੁਹਾਨੂੰ ਪਿਆਰ ਕਰਨ ਵਾਲੀ ਸੰਗਤ ਹੈ, ਉੱਥੇ ਤੱਕ ਅਸੀਂ ਸੁਨੇਹਾ ਦੇ ਸਕੀਏ। ਮੈਂ ਮੀਡੀਆ ਦਾ ਸਪੈਸ਼ਲ ਤੌਰ ਤੇ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ, ਕਿਉਂਕਿ ਤੁਸੀਂ ਬਹੁਤ ਦੂਰੋਂ ਚੱਲ ਕੇ, ਪੰਜਾਬ ਤੋਂ ਚੱਲ ਕੇ, ਜੰਮੂ ਕਸ਼ਮੀਰ ਦੇ ਮੀਡੀਆ ਦਾ ਧੰਨਵਾਦ ਕਰਦਾ, ਉਰੋਂ ਚੱਲ ਕੇ ਤੁਸੀਂ ਵੱਡੀ ਤਾਦਾਦ 'ਚ ਪਹੁੰਚੇ ਹੋ। ਤੁਹਾਡੇ ਹੀ ਜਰੀਏ ਅੱਜ ਇਹ ਜੋ ਲਾਈਵ ਸਮਾਗਮ ਚੱਲ ਰਹੇ ਨੇ, ਅੰਦਰ ਕੀਰਤਨ ਦਰਬਾਰ ਚੱਲ ਰਿਹਾ ਅੱਜ ਉਰੇ, ਇਹ ਦੁਨੀਆ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅੱਜ ਟੈਲੀਕਾਸਟ ਹੋ ਰਿਹਾ, ਤੁਹਾਡੀ ਬਦੌਲਤ ਟੈਲੀਕਾਸਟ ਹੋ ਰਿਹਾ। ਤਹਿ ਦਿਲ ਦੀ ਗਹਿਰਾਈ ਤੋਂ ਤੁਹਾਡਾ ਵੀ ਧੰਨਵਾਦ। ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰਦੇ ਆ ਔਰ ਬਾਬਾ ਜੀ ਤੋਂ ਵੱਡਾ ਪੈਗਾਮ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸੌਂਦ ਸਾਹਿਬ, ਜਥੇਦਾਰ ਸਾਹਿਬ ਨੇ ਤਲਬ ਕੀਤਾ ਤੁਹਾਨੂੰ।
ਜੀ, ਉਹ ਆਪਾਂ ਵਿਸ਼ੇਸ਼ ਤੌਰ ਤੇ ਅਲੱਗ ਤੋਂ ਇੱਕ ਇਹਦੇ ਤੇ ਵਾਈਟ ਕਰ।
Thank you sir. ਠੀਕ ਹੈ, thank you, thank you.